ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਹੱਸਦੇ ਖੇਡਦੇ ਰੱਖੇ, ਸਰਬੱਤ ਦਾ ਭਲਾ ਕਰੇ। ਸੋ ਗੀਤ ਲੈ ਕੇ ਹਾਜ਼ਰ ਹਾਂ, ਧੀ ਦੇ ਵਿਆਹ ਦਾ ਗੀਤ ਹੈ, ਬਹੁਤ ਸੋਹਣਾ ਗੀਤ ਹੈ, ਮਾਣੋ ਆਨੰਦ। ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਰਲ ਮਿਲ ਕੇ ਮਾਣਦੇ ਹਾਂ ਆਨੰਦ ਫਿਰ ਚਲੋ ਗੀਤ ਦਾ। ਖੂਹੇ ਤੇ ਪਾਣੀ ਭਰਦੀ ਏ ਕੋਈ ਮਲ ਮਲ ਅੱਡੀਆਂ ਤੋਂ ਭਲਾ। ਖੂਹੇ ਤੇ ਪਾਣੀ ਭਰਦੀ ਏ ਕੋਈ ਮਲ ਮਲ ਅੱਡੀਆਂ ਤੋਂ ਭਲਾ। ਬਾਗੀਂ ਚੰਬਾ ਖਿੜ ਪਿਆ ਕੋਈ ਬੈਠੀ ਹਾਰ ਪਰੋ ਭਲਾ। ਸੁਣ ਨੀ ਦਾਦੀ ਮੇਰੀਏ, ਮੇਰੇ ਬਾਬੇ ਨੂੰ ਸਮਝਾ ਭਲਾ। ਸੁਣ ਨੀ ਦਾਦੀ ਮੇਰੀਏ, ਮੇਰੇ ਬਾਬੇ ਨੂੰ ਸਮਝਾ ਭਲਾ। ਘਰ ਪੋਤੀ ਹੋਈ ਮੁਟਿਆਰ ਜੀ, ਕੋਈ ਘਰ ਵਰ ਟੋ ਟੋਲਣ ਜਾ ਭਲਾ। ਸੁਣ ਨੀ ਪੋਤੀ ਮੇਰੀਏ, ਕੋਈ ਐਡੇ ਬੋਲ ਨਾ ਬੋਲ ਭਲਾ। ਸੁਣ ਨੀ ਪੋਤੀ ਮੇਰੀਏ, ਕੋਈ ਐਡੇ ਬੋਲ ਨਾ ਬੋਲ ਭਲਾ। ਪੰਦਰਾਂ ਬਰਸ ਜਿੱਥੇ ਅੱਗੇ ਰਹੀ, ਕੋਈ ਇੱਕ ਮਹੀਨਾ ਹੋਰ ਭਲਾ। ਪੰਦਰਾਂ ਬਰਸ ਤਾਂ ਰਹੀ ਮੇਰਾ ਸਖੀਆਂ ਦੇ ਨਾਲ ਪਿਆਰ ਭਲਾ। ਪੰਦਰਾਂ ਬਰਸ ਤਾਂ ਰਹੀ ਮੇਰਾ ਸਖੀਆਂ ਦੇ ਨਾਲ ਪਿਆਰ ਭਲਾ। ਹੁਣ ਨਾ ਰਹਿੰਦੀ ਇੱਕ ਘੜੀ, ਮੇਰਾ ਅੰਨ ਜਲ ਹੋਇਆ ਤਿਆਰ ਭਲਾ।
ਖੂਹੇ ਤੇ ਪਾਣੀ ਭਰਦੀ ਏ, ਕੋਈ ਮਲ ਮਲ ਅੱਡੀਆਂ ਧੋ ਭਲਾ। ਖੂਹੇ ਤੇ ਪਾਣੀ ਭਰਦੀ ਏ, ਕੋਈ ਮਲ ਮਲ ਅੱਡੀਆਂ ਧੋ ਭਲਾ। ਬਾਗੀਂ ਚੰਬਾ ਖਿੜ ਪਿਆ, ਕੋਈ ਬੈਠੀ ਹਾਰ ਪਰੋ ਭਲਾ। ਸੁਣ ਨੀ ਮਾਤਾ ਮੇਰੀਏ, ਮੇਰੇ ਬਾਬਲ ਨੂੰ ਸਮਝਾ ਭਲਾ। ਸੁਣ ਨੀ ਮਾਤਾ ਮੇਰੀਏ, ਮੇਰੇ ਬਾਬਲ ਨੂੰ ਸਮਝਾ ਭਲਾ। ਘਰ ਧੀ ਹੋਈ ਮੁਟਿਆਰ ਜੀ, ਕੋਈ ਘਰ ਵਰ ਟੋਲਣ ਜਾ ਭਲਾ। ਪੰਦਰਾਂ ਵਰਸ ਸੁਣ ਨੀ ਧੀਏ ਮੇਰੀਏ, ਕੋਈ ਐਡੇ ਬੋਲ ਨਾ ਬੋਲ ਭਲਾ। ਸੁਣ ਨੀ ਧੀਏ ਮੇਰੀਏ, ਕੋਈ ਐਡੇ ਬੋਲ ਨਾ ਬੋਲ ਭਲਾ। ਪੰਦਰਾਂ ਵਰਸ ਜਿੱਥੇ ਅੱਗੇ ਰਹੀ, ਕੋਈ ਇੱਕ ਮਹੀਨਾ ਹੋਰ ਭਲਾ। ਪੰਦਰਾਂ ਤਾਂ ਵਰਸ ਤਾਂ ਰਹੀ ਮੇਰਾ ਸਖੀਆਂ ਨਾਲ ਪਿਆਰ ਭਲਾ। ਪੰਦਰਾਂ ਵਰਸ ਤਾਂ ਰਹੀ ਮੇਰਾ ਸਖੀਆਂ ਦੇ ਨਾਲ ਪਿਆਰ ਭਲਾ। ਹੁਣ ਨਾ ਰਹਿੰਦੀ ਇੱਕ ਘੜੀ, ਮੇਰਾ ਅੰਨ ਜਲ ਹੋਇਆ ਤਿਆਰ ਭਲਾ। ਧੰਨਵਾਦ ਜੀ।